ਰਲ ਹੰਬਲਾ ਮਾਰ ਲਈਏ ਕੌਮ ਦੇ ਸ਼ੇਰ ਪੰਜਾਬੀ ਵੀਰੋ, ਨਸਲਾਂ ਤੇ ਫਸਲਾਂ ਨੂੰ ਦੇ ਕੇ ਜ਼ਹਿਰ ਬਣਾਉਂਦੇ ਜੀਰੋ।
ਆਪਣੀ ਮਾਂ ਬੋਲੀ ਦਾ ਪੈ ਗਿਆ ਰੰਗ ਫਿੱਕਾ ਸੀ ਗੂੜਾ, ਬਣ ਵਾਰਸ ਵਿਰਸੇ ਦੇ ਸਾਂਭ ਲੋ ਇਹ ਊੜਾ ਤੇ ਜੂੜਾ।
ਵਿਰਸੇ ਚੋਂ ਮਿਲੀਆਂ ਨੇ ਸਾਂਭ ਲਓ ਇਹ ਕੀਮਤੀ ਚੀਜ਼ਾਂ, ਸਾਡੇ ਭਗਤ ਸਰਾਭਿਆਂ ਨੇ ਵਾਰ ਕੇ ਜਾਨ ਪਾਲੀਆਂ ਰੀਝਾਂ।
ਫਾਂਸੀ ਦੇ ਰੱਸੇ ਨੂੰ ਝੂਲ ਗਏ ਜੋਧੇ ਸਮਝ ਪੰਗੂੜਾ, ਬਣ ਵਾਰਸ ਵਿਰਸੇ ਦੇ ਸਾਂਭ ਲੋ ਇਹ ਊੜਾ ਤੇ ਜੂੜਾ।
ਨਸ਼ਿਆਂ ਦੀ ਦਲਦਲ ਨੇ ਡੋਬਤੀ ਅੱਧੋਂ ਵੱਧ ਪਨੀਰੀ, ਮੂਹਰੇ ਹੁਣ ਬੱਚਿਆਂ ਦੇ ਚੱਲਦੀ ਨਾ ਮਾਪਿਆਂ ਦੀ ਪੀਰੀ।
ਕਰ ਆਪ ਗੁਦਰੀਆਂ ਜੀ ਬੋਲਦੇ ਨੇ ਮਾਪਿਆਂ ਨੂੰ ਕੂੜਾ, ਬਣ ਵਾਰਸ ਵਿਰਸੇ ਦੇ ਸਾਂਭ ਲੋ ਇਹ ਊੜਾ ਤੇ ਜੂੜਾ।
ਪੰਜਾਬ ਬਚਾਉਣ ਲਈ ਰੱਖਿਓ ਸਦਾ ਗੁਰਮੁਖੀ ਚੇਤੇ, ਸਮਿਆਂ ਦੇ ਦੌਰ ਵਿੱਚੋਂ ਰਹਿ ਨਾ ਜਾਈਏ ਕਿਤੇ ਪਛੇਤੇ।
ਬਿਨ ਥੱਲਿਆਂ ਸੜ ਜੇ ਨਾ ਕਿਧਰੇ ਇਹ ਖਿਆਲਾਂ ਦਾ ਪੂੜਾ, ਬਣ ਵਾਰਸ ਵਿਰਸੇ ਦੇ ਸਾਂਭ ਲੋ ਇਹ ਊੜਾ ਤੇ ਜੂੜਾ।
ਗਰਜਾਂ ਤੇ ਫਰਜ਼ਾਂ ਦੀ ਜੰਗ ਨਾ ਮੁੱਕਣੀ ਕਦੇ ਕਮੀਨੀ, ਘੱਟੋ ਘੱਟ ਘਰ ਆਪਣੇ ਗੁਰਮੁਖੀ ਲਾਗੂ ਕਰੋ ਯਕੀਨੀ।
ਕਿਰਪਾਲ ਪੰਜਾਬੀ ਦਾ ਰਿਸ਼ਤਾ ਰੂਹ ਸਾਡੀ ਨਾਲ ਗੂੜਾ, ਕਿਰਪਾਲ ਪੰਜਾਬੀ ਦਾ ਰਿਸ਼ਤਾ ਰੂਹ ਸਾਡੀ ਨਾਲ ਗੂੜਾ, ਬਣ ਵਾਰਸ ਵਿਰਸੇ ਦੇ ਸਾਂਭ ਲੋ ਇਹ ਊੜਾ ਤੇ ਜੂੜਾ। ਬਣ ਵਾਰਸ ਵਿਰਸੇ ਦੇ ਸਾਂਭ ਲੋ ਇਹ ਊੜਾ ਤੇ ਜੂੜਾ।